ਚੱਕ ਚੇਲਾ ਚਾ ਮੁੰਦੀਪ ਸਿੰਘ ਪੁੱਤਰ ਕਰਨੈਲ ਸਿੰਘ ਦੇ ਕਤਲ ਹੋਣ ਬਾਰੇ ਭពਿੰਦਰ ਸਿੰਘ ਨੇ ਸਾਨੂੰ ਲੋਹਿਆ ਪੁਲਿਸ ਨੂੰ ਉਤਰਾ ਦਿੱਤੀ ਸੀ ਜੋ ਲੋਹਿਆ ਪੁਲਿਸ ਮੈਂ ਇੰਸਪੈਕਟਰ ਗੁਰシャン ਸਿੰਘ ਵੱਲੋਂ ਮੁਕੱਦਮੇ ਨੂੰ ਤੁਰੰਤ ਇਸ ਵਕਾਲਤ ਤੇ ਪੱਜ ਕੇ ਮੁਕੱਦਮਾ ਨੰਬਰ 157 ਜੁਰਮ 110 ਕਾਟ ਦੀ 2 ਬੀਐਨਜ਼ ਦੇ ਤਹਿ ਦਰਜ ਕੀਤਾ ਅਤੇ ਇਸ ਜੁਰਮ ਦੀ سنگੀਤਾ ਨੂੰ ਦੇਖਦੇ ਹੋਏ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਰਕ ਜੀ ਅਤੇ ਐਸਪੀ ਸਬੀਤ ਰਾਏ ਐਸਪੀ ਇਨਵੈਸਟੀਗੇਸ਼ਨ ਨੇ ਇਹਦੇ ਦਿਸ਼ਾਨਦੇ ਜਾਰੀ ਕਰਨ ਉਪਰੰਤ ਇਸ ਦੇ ਮੁਕਾਦਮੇ ਦੀ ਧੁਗਿਆਈ ਨਾਲ ਤਤਕਸ਼ ਕੀਤੀ ਗਈ ਜੋ ਅੱਜ ਇਸ ਦੋਸ਼ੀ ਨੂੰ ਜਿਹੜਾ ਇਹਦੇ ਵਿੱਚ ਲੜਿੰਦਾ ਦੋਸ਼ੀ ਆਕਾਸ਼ਦੀਰ ਉਰਫ ਕਾਲੂ ਪੁੱਤਰ ਜਸਪਾਲ ਸਿੰਘ ਵਾਸੀ ਪਿੰਡ ਮਰੀਦਵਾਲ ਥਾਣਾ ਲੋਹਿਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਇਹਦੀ ਪਿਛੋਕੜ ਇਹ ਕਿ ਪਿਛਲੇ ਦਿਨੀ ਜਿਹੜੀ ਹੈ ਮ੍ਰਿਤਕ ਹੈ ਅਮਨਦੀਪ ਸਿੰਘ ਇਹਦੀ ਪਰਿਵਾਰਕ ਜ਼ਮੀਨ ਦਾ ਵੰਡ ਸੀਗਾ ਔਰ ਉਹ ਵਾਰ ਦੀ ਨਿਸ਼ਾਨਦੇ ਦੁਪਹਿਰ ਸਮੇਂ ਹੋਈ ਤੇ ਸ਼ਾਮ ਨੂੰ ਇਹ ਜਿਹੜਾ ਅਮਨਦੀਪ ਸਿੰਘ ਹੈ ਜਿਹੜਾ ਨਿਰਤਕ ਅਤੇ ਦੋਸ਼ੀ ਜਿਹੜਾ ਆਕਾਸ਼ ਦੇ ਉਰਕਾਰੋ ਇਹ ਸਾਰੇ ਜਦੋਂ ਉੱਥੇ ਜ਼ਮੀਨੀ ਕੰਮ ਖਤਮ ਹੋਏ ਤੇ ਦੋਨਾਂ ਜਾਣੇ ਨੇ ਉੱਥੇ ਸ਼ਰਾਬ ਪੀਤੀ ਔਰ ਨਿਰਤਕ ਦੇ ਪਾਸ ਕੁਝ ਪੈਸੇ ਸਨ ਕਰੀਬ 10000 ਰੁਪਇਆ ਔਰ ਦੋਸ਼ੀ ਦੀ ਜਿਹੜੀ ਨੀਤ ਉੱਥੇ ਬਦਨੀਤ ਹੋ ਗਈ ਉਹਦੇ ਪੈਸਿਆਂ ਤੇ ਦੋਨਾਂ ਨੇ ਸ਼ਰਾਬ ਪੀ ਤੇ ਪੀਨ ਉਪਰੰਤ ਲੜਾਈ ਝਗੜਾ ਕੀਤਾ ਤੇ ਉਹਦਾ ਪੈਨ ਨੇ ਜਿਹੜੀ ਆਪਣੀ ਵੁੱਡੀ ਸੀ ਉਹਦੀ ਜਿਹੜੀ ਟਰੈਕਟਰ ਸੀ ਜਿਹਨੇ ਜਿਹਨੂੰ ਉਹਦਾ ਹੁੱਡੀ ਦਾ ਰਸੀ ਹੈ ਉਹਦੇ ਨਾਲ ਉਹਦਾ ਗਲ ਕੁੱਟਿਆ ਗਲ ਕੁੱਟਣ ਤੋਂ ਉਪਰੰਤ ਜਿਹੜਾ ਟਰੈਕਟਰ ਸੀ ਉਹਦਾ ਡਰਾਈਵਰ ਦਾ ਉਸ ਟਰੈਕਟਰ ਨੂੰ ਉਹਦੇ ਉੱਤੇ ਚਾੜ੍ਹ ਕੇ ਉਹਦਾ ਮੂੰਹ ਦਾ ਜਿਹੜਾ ਉਹ ਨੂੰ ਵੀ ਡੈਮੇਜ ਕੀਤਾ ਉਹਦੇ ਬਹੁਤ ਸਰੀਆਂ ਇੰਜਰੀ ਹੋਈਆਂ ਜਿਹਦੇ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ ਸੀ ਪੁਲਿਸ ਵੱਲੋਂ ਤੁਰੰਤ ਨਰਿੰਦੀ ਕਾਰਵਾਈ ਕੀਤੀ ਔਰ ਬਹੁਤ ਹੀ ਡੰਗਾਈ ਨਾਲ ਹਰ ਐਂਗਲ ਤੋਂ ਤ੍ਰਿਪਤੀਸ਼ ਕਰਨ ਤੋਂ ਇਹਦਾ ਆਖੀ ਦੋਸ਼ੀ ਜਿਹੜਾ ਕਾਜਦੀਪ ਕਾਲ ਨੂੰ ਗ੍ਰਿਫਤਾਰ ਕਰਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਤੇ ਅੱਜ ਉਹਦਾ ਰਵਾਨਾ ਅਸਰ ਕੀਤਾ ਔਰ ਇਹ ਜਿਹੜਾ ਮਕਦਮਾ ਹੈ ਪੁਲਿਸ ਨੇ ਸਹੀ ਸਮੇਂ ਤੇ ਆਪਣੀ ਸੂਝ-ਬੂਝ ਨਾਲ ਇਹ ਹੱਲ ਕਰ ਲਿਆ ਤੇ ਇਹਦੇ ਵਿੱਚ ਜਿਹੜੇ ਹੋਰ ਦੋਸ਼ੀ ਹੈਗੇ ਵਿੱਚ ਨਾਮਜੁੱਤੇ ਉਹਨਾਂ ਦੀ ਵੀ ਭੂਮਿਕਾ ਜਿਹੜੀ ਜਾਂਚੀ ਜਾ ਰਹੀ ਆ ਮ੍ਰਿਤਕ ਦੇ ਪਰਿਵਾਰ ਨਾਲ ਪੁਲਿਸ ਜਿਹੜਾ ਚੰਗਾ ਤੇ ਇੱਤਿਹਾਤੀ ਦੀ ਹਮੇਸ਼ਾ ਹੀ ਨਾਲ ਆ ਚੰਗੇ ਤਰੀਕੇ ਤ੍ਰਿਪਤੀਸ਼ ਕੰਤ ਤੇ ਆਖੀ ਦੋਸ਼ੀ ਨੂੰ ਜਿਹੜੀ ਸਜ਼ਾ ਕਰਾਉਣ ਲਈ ਬਚਨ ਬਧਾ ਥੈਂਕ ਯੂ